ਹਾਲ ਚਾਲ ਹੈ ਜੀ ਸਾਰਿਆਂ ਦਾ? ਚੱਲਦਾ ਕੰਮ ਕੱਦੂ ਦਾ ਮਾਜਰੀ ਮੋਟਰ ਤੇ। ਤੇ ਆਪਣੇ ਉਰੇ ਰਹਿ ਗਏ ਸੀ 2.5 ਕੁ ਕਿੱਲਿਆਂ ਦਾ ਗੇੜ ਰਹਿ ਗਿਆ ਸੀ ਕੱਦੂ ਕਰਨ ਤੋਂ, ਤੇ ਬਾਕੀ ਜੀਰੀ ਉਰੇ ਲੱਗ ਗਈ ਸਾਰੀ ਉਹ। ਤੇ ਇੱਕ ਕਿਆਰਾ ਰਹਿੰਦਾ ਸੀ ਮੱਕੀ ਵਾਲੇ ਦਾ, ਤੇ ਬਾਕੀ ਕਣਕ ਵਾਲੇ ਖੇਤ ਨੇ, ਉਹਨੂੰ ਵੀ ਪਾਣੀ ਪੈ ਰਿਹਾ। ਤੇ ਦੋ ਮੋਟਰਾਂ ਚਲਾਈਆਂ ਹੋਈਆਂ ਨੇ, ਤੇ ਪਰਲੇ ਪਾਸੇ ਲਾ ਤੀ ਆਪਾਂ ਜੀਰੀ, ਸਾਰੇ ਲੱਗ ਗਈ, ਤੇ ਉੱਧਰ ਵੀ ਲੱਗ ਗਈ। ਤੇ ਇੱਧਰਲੇ ਪਾਸੇ ਇੱਕੇ ਕਿਆਰਾ ਰਹਿੰਦਾ, ਇਹ ਕਰ ਦਾਂਗੇ ਅੱਜ ਤਿਆਰ, ਤੇ ਕੱਲ੍ਹ ਨੂੰ ਆਪਣਾ ਸਾਰਾ ਨਿਬੜ ਜੂਗਾ ਉਰੇ। ਤੇ ਬਾਕੀ ਫੇਰ ਭਾਦਲੇ ਲਾਉਣ ਚੱਲਾਂਗੇ, ਜਿੱਥੇ ਆਪਾਂ ਕਣਕ ਬੀਜਣੀ ਆ ਭਾਦਲੇ, ਤੇ ਉੱਥੇ ਵੀ PR 126 ਉਹ ਲਾਵਾਂਗੇ। ਤੇ ਇਹਨੂੰ ਮਿੱਧਦੇ ਆ ਦੋ ਤਿੰਨ ਵਾਰ, ਕੱਖ ਕਾਫੀ ਹੈ ਇਹ 'ਚ ਦੇਖੋ, ਤੇ ਟਾਂਡੇ ਟੂੰਡੇ ਸਾਰਾ ਉੱਦਾਂ ਹੀ ਆ, ਮੀਂਹ ਕਰਕੇ ਅੱਗ ਨਹੀਂ ਲੱਗੀ ਤੀ ਇਹਨੂੰ। ਪਹਿਲੀ ਵਾਹੀ 'ਚ ਇਦਾਂ ਦਾ ਬਣਦਾ ਇਹ, ਤੇ ਅਖੀਰ ਨੂੰ ਇਹਨੂੰ ਵਧੀਆ ਬਣ ਜਾਣਾ। ਤਿੰਨ ਗੇਲ ਵਾਹੇ ਤੇ ਪੂਰਾ ਵਧੀਆ ਬਣ ਜਾਣਾ ਇਹਨੇ, ਸਾਰੇ ਟਾਂਡੇ ਟੂੰਡੇ ਕੱਖ ਕੁੱਖ ਵਿੱਚੇ ਵੱਢੇ ਜਾਣਗੇ। ਤੇ ਵੀਡੀਓ ਨਾਲ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰੇ ਨੇ ਨਹੀਂ ਕਰਿਆ। ਤੇ ਬਾਕੀ ਟਰੈਕਟਰ 4x4 ਹੋਣ ਕਰਕੇ ਹੀ ਤੁਰੀ ਜਾਂਦਾ ਇੰਨਾ, ਜੇ ਸਿੰਪਲ ਟਰੈਕਟਰ ਹੋਵੇ ਤੇ ਉਹ ਨਹੀਂ ਇੰਨਾ ਤੁਰਦਾ ਹੈਗਾ ਤੱਪੜ ਜ਼ਮੀਨ 'ਚ। ਬਾਕੀ ਥੋੜ੍ਹਾ ਜਿਹਾ ਮੀਂਹ ਨੇ ਕੰਮ ਖਰਾਬ ਕਰਤਾ, ਨਹੀਂ ਤਾਂ ਫਿਰ ਆਪਾਂ ਅੱਗ ਲਾ ਦੇਣੀ ਸੀ ਉਰੇ, ਨਾਲੇ ਤਾਂ ਕੱਖ ਜਲ ਜਾਂਦੇ, ਨਾਲੇ ਆਹ ਟਾਂਡੇ ਟੂੰਡੇ ਸਾਰਾ ਕੁਝ ਜਲ ਜਾਣਾ ਸੀ। ਮੀਂਹ ਕਰਕੇ ਵੱਟਾਂ ਵੀ ਗਿੱਲੇ ਜੇ ਪਾਈਆਂ ਨੇ, ਤੇ ਬਾਕੀ ਇਸੇ ਕਰਕੇ ਆਪਾਂ ਨੂੰ ਆਹ ਸਾਰਾ ਕੁਝ ਮਿੱਧਣਾ ਪੈਂਦਾ ਵਿੱਚ। ਦੇਖੋ ਕਿੰਨਾ ਕੁ ਕੱਖ ਖੜਾ ਏ। ਚਲੋ ਕਰਦੇ ਆਂ ਕੱਦੂ, ਦਿਖਾਉਂਦੇ ਆ ਕੰਮਕਾਰ। ਇੱਧਰਲਾ ਮਿੱਧਦਾ ਸੀ ਆਪਾਂ ਤਿੰਨ ਵਾਰ ਮੱਕੀ ਵਾਲਾ ਖੇਤ 'ਚ, ਤੇ ਬਾਕੀ ਆ ਗਏ ਹੁਣ ਇੱਧਰਲੇ ਹੇਠਲੇ ਖੇਤ 'ਚ, ਕਣਕ ਵਾਲੇ 'ਚ। ਇਹਨੂੰ ਮਿੱਧਦੇ ਆ ਦੋ ਤਿੰਨ ਵਾਰ। ਇਹ ਤਾਂ ਆਪਾਂ ਨਾਲ ਹੁੰਦੀ ਤਿਆਰ ਕਰ ਦੇਣਾ। ਦੋ ਗੇਲ ਮਾਰ ਕੇ ਹੈਰੋਂ ਤੇ ਦੋ ਗੇਲ ਮਾਰਾਂਗੇ ਸੁਭਾਗੀ, ਤੇ ਤਿਆਰ ਹੋ ਜਾਣਾ ਆਪਣਾ। ਬਾਕੀ ਉਹਨੂੰ ਤਿਆਰ ਕਰਾਂਗੇ ਸ਼ਾਮ ਜੇ ਨੂੰ, ਮੱਕੀ ਵਾਲੇ ਨੂੰ। ਜਾਨ ਨੂੰ ਥੋੜ੍ਹਾ ਜਿਹਾ ਦੱਬਿਆ ਜਿਹਾ ਰਹਿਣ ਦਿੰਦੇ ਆ।
ਇੱਧਰ ਵੀ ਚੱਲਦਾ ਜੀ ਕੰਮਕਾਰ ਆਪਣਾ, ਚੱਲਦੀਆਂ ਦੋਏ ਤਿੰਨੇ ਮੋਟਰਾਂ ਤੇ ਬਾਕੀ ਉੱਧਰ ਪੰਚਾਇਤੀ ਜ਼ਮੀਨ ਵਾਲੀ ਵੀ ਚੱਲਦੀ ਆ। ਉਰੇ ਹੋ ਗਿਆ ਆਪਣੇ 8 ਕਿੱਲੇ ਤਿਆਰ। ਅੱਜ ਪੱਟੂਗੀ ਲੇਬਰ ਪਨੀਰੀ ਤੇ ਫਿਰ 2 ਦਿਨ ਦੱਬ ਕੇ ਲਾ ਦੇਣਗੇ, ਸਾਰੀ ਉਹ ਲੱਗ ਜੂਗੀ ਜਿੰਨਾ ਤਿਆਰ ਆ ਖੇਤ। ਤੇ ਇੱਧਰਲਾ ਖੇਤ ਵੀ ਸਾਰਾ ਹੀ ਤਿਆਰ ਹੋ ਗਿਆ ਤੇ ਹੁਣ ਉਹ ਹੇਠਲੇ ਨੂੰ ਪੈਂਦਾ ਜੀ, ਇਹ 'ਚ ਬੜਾ ਖੰਭਾ ਖੜਾ ਏ। ਤੇ ਇੱਧਰਲੀ ਮੋਟਰ ਚੱਲਦੀ ਆ ਆਹ ਖੇਤ ਨੂੰ। 3-4 ਸਾਲ ਬਾਅਦ ਜੀਰੀ ਲੱਗਣੀ ਆ ਉਰੇ। ਤੇ ਬਾਕੀ ਬਹੁਤ ਜ਼ਿਆਦਾ ਕੱਖ ਤੀ, ਬਹੁਤ ਜ਼ਿਆਦਾ ਵਾਹੀ ਹੋਈ ਆ। ਤੇ ਪਰ ਆਪਾਂ ਨੂੰ ਜ਼ਮੀਨ ਵੀ ਸਸਤੀ ਓ ਪਈ ਆ। ਪਹਿਲਾਂ ਵੀ ਆਪਾਂ ਇੱਕ ਵੀਡੀਓ 'ਚ ਦੱਸਿਆ ਸੀ, 2-3 ਦਿਨ 'ਚ ਲੱਗ ਜੂ ਉਰੇ ਸਾਰੀ ਉਹ। ਤੇ ਆ ਵੱਟਾਂ ਵੁੱਟਾਂ ਦੇ ਪਹੀ ਦੇ ਆਲੇ ਦੁਆਲੇ ਮਾਰਾਂਗੇ ਸਪਰੇਅ। ਤੇ ਬੰਦੇ ਬੈਠੇ ਨੇ ਆਪਣੇ ਉਹ ਉੱਧਰ ਪਰਲੀ ਮੋਟਰ ਤੇ, ਉਹ ਸਾਹਮਣੇ ਜਿੱਥੇ ਟਰੈਕਟਰ ਖੜਾ ਆ ਉਹ ਉੱਥੇ। ਚੱਲਦੇ ਆ ਹੁਣ ਉਹਨਾਂ ਦੇ ਕੋਲ। ਸਾਰੀਆਂ ਮੋਟਰਾਂ ਦਾ ਪਾਣੀ ਇੱਧਰ ਉੱਧਰ ਘੁੰਮਦਾ ਏ ਤੇ ਮੋਟਰਾਂ ਦਾ ਪਾਣੀ ਵਾਧੂ ਆ ਆਪਣੇ ਕੋਲ, ਕੋਈ ਚੱਕਰ ਨਹੀਂ ਪਾਣੀ ਦਾ। ਤੇ ਆਲੂ ਲਾਵਾਂਗੇ ਉਰੇ ਤੇ ਕੁਛ ਕਣਕ ਕਰਾਂਗੇ, ਜਿਵੇਂ ਵੀ ਹੋਊਗਾ ਜੀਰੀ ਦੀ ਵਢਾਈ ਟਾਈਮ। ਜੇ ਆਲੂ ਲੇਟ ਹੁੰਦਾ ਦੀਂਹਦਾ ਦਿਖਿਆ ਤੇ ਫਿਰ ਕਣਕ ਕਰਾਂਗੇ। ਤੇ ਆਹ ਵੀ ਤਿੰਨੇ ਕਿਆਰੇ ਤਿਆਰ ਨੇ ਇੱਧਰ। ਬਾਕੀ ਚੱਲਦੀ ਆ ਮੋਟਰ ਉੱਥੇ ਵੀ, ਉਹ ਚੱਲਦੀ ਆ ਸਾਹਮਣੇ ਵੀ। ਪੱਟ ਰਹੀ ਹੈ ਜੀ ਲੇਬਰ ਪਨੀਰੀ, ਜਿਹੜਾ ਆਪਣੇ ਗਾਹਣ ਤਿਆਰ ਹੋਇਆ ਪਿੰਡੇ, ਜਿਹੜੀ ਉਹ ਜ਼ਮੀਨ ਲਈ ਹੋਈ ਆ ਪੰਚਾਇਤੀ ਯਾਰ, ਜਿਹੜੀ ਇੱਕ ਖਾਲੀ ਪਈ ਤੀ ਜ਼ਮੀਨ, ਉੱਥੇ ਜਿਹੜਾ ਕੱਦੂ ਕਰਿਆ ਹੋਇਆ, ਉੱਥੇ ਲਾਉਣੀ ਆ। ਤੇ ਲੱਗੇ ਹੋਏ ਨੇ ਬੰਦੇ ਪੱਟਣ ਪਨੀਰੀ। ਤੇ ਜਨਰੇਟਰ ਲਾਇਆ ਹੋਇਆ ਆਪਣਾ, ਲਾਈਟ ਹੈ ਨਹੀਂ ਤੀ, ਜਨਰੇਟਰ ਨਾਲ ਭਰ ਰਿਹਾ, ਭਰ ਚੱਲੀ ਕਿਆਰੀ। ਤੇ ਭਰੇ ਤੋਂ ਬਾਅਦ ਫਿਰ ਕਰਦੇ ਆ ਜਨਰੇਟਰ ਬੰਦ। ਤੇ ਇੱਕ ਆਪਾਂ ਉਹ ਪਰੇ ਭਰਨੀ ਆ ਕਿਆਰੀ ਤੇ ਇਹਦਾ ਕੱਦੂ ਕਰਾਂਗੇ ਲਾਸਟ 'ਚ। ਤੇ ਇੱਧਰ ਜੀਰੀ ਹੋ ਗਈ ਆਪਣੀ ਪੂਰੀ ਵਧੀਆ। ਤੇ ਇਹ 'ਚ ਪਾਉਣੇ ਆ ਪਰਸੋਂ ਨੂੰ ਯੂਰੀਆ ਦੂਜਾ ਤੇ ਵਿੱਚ ਪਾਵਾਂਗੇ ਸਮਾਨ, ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ ਵੀ ਕੀ ਪਾਇਆ। ਤੇ ਆਹ ਕਿਆਰਾ ਹੋਊਗਾ ਐਂਡ ਤੇ ਗਾਹਣ, ਸਾਰੀ ਪਨੀਰੀ ਪੱਟੇ ਤੋਂ ਬਾਅਦ, ਜਦੋਂ ਉਰੇ ਸਾਰੀ ਪਨੀਰੀ ਪੱਟੀ ਗਈ, ਫਿਰ ਕਰਾਂਗੇ ਕੱਦੂ ਇਹਦਾ।
ਕੱਲ੍ਹ ਆਪਾਂ ਜੀ ਇਹਨੂੰ ਵਾਹ ਗਏ ਸੀ ਕਿਆਰੇ ਨੂੰ ਦੋ ਤਿੰਨ ਵਾਰ, ਤੇ ਅੱਜ ਕਰਦੇ ਆਂ ਤਿਆਰ ਤੇ ਦੂਰ ਲਾਉਣ ਲੱਗੇ ਆਂ। ਤੇ ਮੱਕੀ ਵਾਲੇ ਖੇਤ ਦੀ ਛੇ ਸੱਤ ਵਾਰ ਵਾਹੀ ਹੋ ਜਾਂਦੀ ਆ, ਤਾਂ ਜਾ ਕੇ ਕਿਤੇ ਟਾਂਡੇ ਟੂੰਡੇ ਵਿੱਚ ਮਿੱਧੇ ਜਾਂਦੇ ਨੇ। ਤੇ ਅੱਜ ਕਰਦੇ ਆਂ ਤਿਆਰ। ਤੇ ਇਸ ਤੋਂ ਬਾਅਦ ਮਾਰਾਂਗੇ ਸੁਭਾਗੀ, ਇੱਕ ਵਾਰ ਮਾਰੇ ਤੇ ਹੈਰੋਂ। ਬਾਕੀ ਅੱਜ ਦੂਈ ਮੋਟਰ ਤੇ ਵੀ ਲਾਉਣ ਲੱਗੇ ਹੋਏ ਨੇ ਬੰਦੇ ਜੀਰੀ। ਤੇ ਕੱਲ੍ਹ ਪਨੀਰੀ ਪੱਟੀ ਤੀ ਸ਼ਾਮ ਨੂੰ। ਅੱਜ ਤਰੀਕ ਹੈਗੀ ਆ 10 ਤੇ ਅੱਜ ਆਪਣਾ ਉਰੇ ਨਿਬੜ ਜਾਣਾ ਸਾਰਾ ਹੀ ਕੰਮਕਾਰ ਤੇ ਫਿਰ ਚੱਲਾਂਗੇ ਭਾਦਲੇ। ਪਿੰਡ ਮੋਟਰਾਂ ਦੇ ਤਕਰੀਬਨ ਜੀਰੀ ਲੱਗੇ ਜਾਣੀ ਆ, ਉਰੇ ਮਾਜਰੀ ਵੀ ਲੱਗੇ ਜਾਣੀ ਆ, ਭਾਦਲੇ ਰਹਿ ਜਾਣਾ ਆਪਣਾ ਕੰਮਕਾਰ। ਤੇ ਉਹ ਵੀ ਦਿਖਾਵਾਂਗੇ ਤੁਹਾਨੂੰ। ਉੱਥੇ ਤਾਂ ਆਪਾਂ ਕਣਕ ਏ ਲਾਉਣੀ ਆ, ਉਹਦੇ ਲਈ ਤਾਂ ਚਾਹੇ 15 ਜੂਨ ਤੋਂ ਬਾਅਦ ਜੀਰੀ ਲੱਗ ਜਾਵੇ, ਕੋਈ ਚੱਕਰ ਨਹੀਂ। PR 126 ਉਹ ਲਾਉਣੀ ਆ ਆਪਣੀ, ਅਕਤੂਬਰ ਦੀ 15 ਤਰੀਕ ਤੱਕ ਵੱਢੀ ਜਾਣਾ ਉਹਨੇ ਆਰਾਮ ਨਾਲ। ਹੋ ਚੱਲਿਆ ਜੀ ਇਹ ਵੀ ਆਪਣਾ ਖੇਤ ਤਿਆਰ ਸਾਰਾ ਹੀ, ਤੇ ਉਰੇ ਮੁੱਕ ਗਿਆ ਅੱਜ ਕੰਮ। ਤੇ ਫਿਰ ਇੱਕ ਦੋ ਦਿਨ ਤੱਕ ਚੱਲਾਂਗੇ ਭਾਦਲੇ, ਪਿੰਡ ਸਾਰੀ ਜੀਰੀ ਲੱਗ ਜਾਵੇ ਤੇ ਰੇਹ ਰੂਹ ਪਵਾ ਦਈਏ ਸਾਰੀ ਜੀਰੀ 'ਚ। ਤੇ ਪਿੰਡ ਵਾਲੀ 'ਚ ਦੂਜਾ ਰੇਹ ਪਾਉਣਾ ਤੇ ਮਾਜਰੀ ਪਰਲੀ ਮੋਟਰ ਆ ਜਿਹੜੀ ਆਪਣੀ, ਉੱਥੇ ਪਹਿਲਾ ਰੇਹ ਪਾਉਣਾ ਤੇ ਨਾਲੇ ਉਰੇ ਪਾ ਦਾਂਗੇ। ਤੇ ਇੱਧਰੋਂ ਰੇਹ ਦਾ ਕੰਮ ਨਿਬੜ ਜੂ ਸਾਰੀਆਂ ਮੋਟਰਾਂ ਤੇ। ਤੇ ਆਹ ਇੱਕ ਹਲਾਈ ਰਹਿ ਗਈ ਬਸ ਸੁਭਾਗੀ ਮਾਰਨ ਦੀ। ਤੇ ਚੱਲਦੇ ਆਂ ਪਿੰਡ ਨੂੰ। ਪਿੰਡ ਜਾ ਕੇ ਰੋਟੀ ਰੂਟੀ ਖਾ ਕੇ ਫਿਰ ਅਮਲੋਹ ਚੱਲਦੇ ਆਂ। ਇੱਕ ਤਾਂ ਆਪਾਂ ਰੇਹ ਨਾਲ ਪਾਉਣ ਨੂੰ ਲੈ ਕੇ ਆਉਣਾ ਯਾਰਾ ਮੀਲਾ ਕੰਪਲੈਕਸ, ਉਹ ਪਾਵਾਂਗੇ ਆਪਾਂ 8 ਤੋਂ 10 ਕਿੱਲੋ ਕਿੱਲੇ ਦਾ, ਤੇ ਬਹੁਤ ਵਧੀਆ ਰਿਜ਼ਲਟ ਆ ਉਹਦਾ ਜੀਰੀ ਨੂੰ। ਤੇ ਆਪਾਂ ਜਿੰਕ ਪਾਉਣਾ ਨਹੀਂ, ਜਿਹੜੀਆਂ ਰੇਤਲੀ ਜ਼ਮੀਨ ਆ ਉਹ 'ਚ ਜਿੰਕ ਅਰ ਲੋਹੇ ਦੀ ਘਾਟ ਆਉਂਦੀ ਆ, ਉੱਥੇ ਪਾਵਾਂਗੇ ਆਪਾਂ, ਜਿੰਕ ਪਾ ਦਾਂਗੇ ਤੇ ਯਾਰਾ ਮੀਲਾ ਹੀ ਪਾਵਾਂਗੇ। ਤੁਹਾਨੂੰ ਦੱਸਾਂਗੇ ਸਾਰਾ ਵੀਡੀਓ 'ਚ ਵੀ ਕੀ ਕੁਛ ਪਾਉਣੇ ਆ, ਵੀ ਕਿੱਦਾਂ ਦੀ ਆਪਣੀ ਜੀਰੀ ਖੜੀ ਆ, ਵੀ ਕੀ ਰਿਜ਼ਲਟ ਮਿਲਿਆ ਜਿਹੜਾ ਸਮਾਨ ਪਾਵਾਂਗੇ। ਤੇ ਵੀਡੀਓ ਹਰ ਰੋਜ਼ ਦੇਖਦੇ ਰਿਹਾ ਕਰੋ ਤੇ ਪੂਰੀ ਵੀਡੀਓ ਦੇਖਿਆ ਕਰੋ। ਜੇ ਵੀਡੀਓ ਵਧੀਆ ਲੱਗਦੀ ਆ, ਕਮੈਂਟ ਕਰਕੇ ਦੱਸਿਆ ਕਰੋ, ਜੇ ਕੋਈ ਕਮੀ ਪੇਸ਼ੀ ਆ ਤਾਂ ਵੀ ਦੱਸਿਆ ਕਰੋ। ਬਾਕੀ ਚੱਲਦਾ ਕੰਮਕਾਰ।
ਇਹ ਤੁਹਾਡੇ ਭਰਾਵਾਂ ਕਰਕੇ ਆਪਾਂ ਤੁਹਾਡੇ ਨਾਲ ਹਰੇਕ ਜਿਹੜਾ ਵੀ ਕੰਮ ਕਰਦੇ ਆਂ, ਸ਼ੇਅਰ ਕਰਦੇ ਆਂ ਕਿ ਖੇਤੀਬਾੜੀ ਦਾ ਕੋਈ ਵੀ ਕੰਮ। ਜਦੋਂ ਆਪਾਂ ਮੱਕੀ ਕੱਟ ਰਹੇ ਸੀ, ਆਪਾਂ ਸਾਰੀ ਵੀਡੀਓ ਉਹ ਵੀ ਦਿਖਾਈ ਆ ਤੁਹਾਨੂੰ ਤੇ ਰੇਟ ਵੀ ਦੱਸਦੇ ਰਹੇ ਆਂ। ਤੇ ਮੱਕੀ ਦਾ ਰੇਟ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਆਂ ਵੀ ਕੀ ਕੁਛ ਚੱਲਦਾ। 1500 ਤੋਂ ਲੈ ਕੇ 1900, 1950 ਰੁਪਏ ਤੱਕ ਗਿੱਲੀ ਮੱਕੀ ਵਿਕੀ ਜਾਂਦੀ ਆ ਹਲੇ ਵੀ। ਆਪਣੇ ਪਿੰਡੋਂ ਮੁੰਡਾ ਸੱਟ ਕੇ ਆਇਆ ਏ ਰਾਜਪੁਰੇ ਤੇ ਅਮਲੋਹ, ਖੰਨੇ, ਨਾਭਾ, ਭਾਦਸੋਂ ਉਰੇ ਵੀ ਲਈ ਜਾਂਦੇ ਨੇ ਫਰਸੀ ਕੰਡੇ ਤੇ। ਤੇ ਸਾਰਿਆਂ ਤੋਂ ਬੈਸਟ ਕੰਮ ਆ ਫਰਸੀ ਕੰਡੇ ਤੇ ਵੇਚਣ ਲਈ। ਉਹ 'ਚ ਇਦਾਂ ਏ ਵੀ ਇੱਕ ਤਾਂ ਆਪਣਾ ਵਜਨ ਨਹੀਂ ਘਟਦਾ ਹੈਗਾ। ਜਿਹੜਾ ਆਪਾਂ ਪੱਖਾ ਲਾ ਕੇ ਵੇਚਦੇ ਆਂ, ਪੱਖਾ ਹੀ ਮੋਇਸਚਰ ਤੋੜ ਦਿੰਦਾ ਏ ਮੱਕੀ ਦਾ। ਕੁਛ ਕੁਛ ਉੱਥੇ ਪਈ ਪਈ ਉੱਪਰੋਂ ਸੁੱਕ ਜਾਂਦੀ ਆ ਧੁੱਪਾਂ ਨਾਲੇ, ਤੇ ਕੁਛ ਫੂਸ ਫਾਸ ਨਿਕਲ ਜਾਂਦਾ, ਜਿਹੜਾ ਮੰਨ ਲਓ ਕਣੀ ਹੁੰਦੀ ਆ ਮੱਕੀ ਦੀ, ਉਹ 'ਚ ਆਪਾਂ ਨੂੰ ਘਾਟਾ। ਫਰਸੀ ਕੰਡੇ ਤੇ ਵੇਚ ਕੇ ਆਪਾਂ ਨੂੰ ਫਾਇਦਾ, ਬੈਸਟ ਆ ਕੰਮ। ਤੇ ਆਪਾਂ ਐਤਕੀਂ ਤਜਰਬਾ ਕਰਿਆ ਇਹ। ਤੇ ਨਾਲੇ ਏਡੀ ਦੂਰ ਤੇਲ ਫੂਕ ਕੇ ਜਾਂਦੇ ਆ ਜਾਂ ਨਾਭੇ ਜਾਂ ਰਾਜਪੁਰੇ, ਤੇ ਆਪਣਾ ਨਾਲੇ ਨੇੜੇ ਸਰ ਜਾਂਦਾ ਅਮਲੋਹੇ, ਤੇ ਨਾਲੇ ਫਰਸੀ ਕੰਡੇ ਰੇਟ ਵੀ ਸੇਮ ਹੀ ਹੁੰਦਾ, ਏਡਾ ਕੋਈ ਫਰਕ ਨਹੀਂ ਹੁੰਦਾ। ਤੇ ਗਾਹਾਂ ਨੂੰ ਵੀ ਤੇਜ਼ੀ ਓ ਰਹਿਣੀ ਆ ਮੱਕੀ ਦੀ। ਇਹ ਆਪਣੇ ਜਿਹੜਾ ਅੱਗੇ ਦਾਰੂ 'ਚ ਅਲਕੋਹਲ ਪੈਂਦਾ ਸੀ, ਉਹਦੀ ਜਗ੍ਹਾ 'ਚ ਪੈਣ ਲੱਗ ਗਈ ਇਹ। ਇਹਦਾ ਕੁਝ ਪਾਉਂਦੇ ਨੇ ਦਾਰੂ 'ਚ, ਮੇਰੇ ਨਾਂ ਚੇਤਾ ਨਹੀਂ ਹੈਗਾ ਵੀ ਕੀ ਕਹਿੰਦੇ ਨੇ ਉਹਨੂੰ। ਬਾਕੀ ਹਲੇ ਆਹ ਦੇਖ ਲਓ, ਹਲੇ ਵੀ ਮੱਕੀ ਖੜੀ ਆ, ਇੱਧਰ ਹਰੀ ਕਚੂਰ ਖੜੀ ਆ, ਇਹ ਵੀ ਹਲੇ 10-15 ਦਿਨ ਲੈ ਜਾਊਗੀ। ਬਾਕੀ ਆਪਾਂ ਅੱਜ ਨਾਲੇ ਮੱਕੀ ਵੱਢਣੀ ਦੀ ਦੇਖਦੇ ਆ, ਮਸ਼ੀਨ ਆਈ ਆ ਉੱਧਰ ਜਾਂ ਕਿਵੇਂ ਆ ਪ੍ਰੋਗਰਾਮ। ਨਿਬੜ ਗਿਆ ਜੀ ਕੰਮ ਆਪਣਾ, ਹੁਣ ਚੱਲੇ ਆ ਪਿੰਡ ਨੂੰ। ਤੇ ਆਹ ਵੀ ਆਪਣਾ ਕਿਆਰਾ ਤਿਆਰ ਹੈ ਜੀ, ਥੋੜ੍ਹੀਆਂ ਜਿਹੀਆਂ ਘਰੋੜੀਆਂ ਰਹਿ ਗਈਆਂ, ਲੇਲੀ ਜੀ ਜ਼ਿਆਦਾ ਤੀ। ਤੁਹਾਨੂੰ ਪਤਾ ਹੀ ਆ, ਜਿੰਨਾ ਆਪਾਂ ਲੇਲੀ ਜੀ ਨੂੰ ਛੇੜੀ ਜਾਂਦੇ ਆ, ਉਨੀਆਂ ਵੱਧ ਘਰੋੜੀਆਂ ਪੈਂਦੀਆਂ ਨੇ। ਆਹ ਉੱਚਾ ਨੀਵਾਂ ਜਿਹਾ ਹੋਇਆ ਹੋਇਆ ਤੇ ਪਾਣੀ ਵੀ ਕੁਛ ਘੱਟ ਆ ਕਿਆਰੇ 'ਚ, ਤੇ ਸਾਰੇ ਜੜ ਜੂੜੇ ਵਿੱਚੇ ਦੱਬੇ ਗਏ ਆਪਣੇ, ਤੇ ਕੱਖ ਬਹੁਤ ਜ਼ਿਆਦਾ ਸੀ। ਤੇ ਚੱਲਦੇ ਆਂ ਪਿੰਡ, ਰੋਟੀ ਰੂਟੀ ਖਾ ਕੇ ਲੈ ਕੇ ਆਉਂਦੇ ਆਂ 11 ਮੀਲਾ ਕੰਪਲੈਕਸ ਅਮਲੋਹ ਤੋਂ, ਜਿਹੜਾ ਆਪਾਂ ਪਾਉਣਾ ਹੈ ਸਮਾਨ ਉਹ 'ਚ, ਜੀਰੀ 'ਚ, ਰੇਹ 'ਚ ਮਿਲਾ ਕੇ। ਤੇ ਚਲੋ ਮਿਲਦੇ ਆਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਦੇ ਰਿਹਾ ਕਰੋ।